ਗਰਮੀ ਆ, ਠੰਡ
ਬੁਰਜ ਦੁੰਨਾ ਵਾਲੇ ਖੱਬੇ ਵਾਲੀ ਸਾਈਡ ਹੈ ਜੀ ਸਟੇਜ ਤੋਂ, ਗੁੰਮਟੀ ਕਲਾਂ ਵਾਲੇ ਸੱਜੇ ਵਾਲੇ ਪਾਸੇ ਹੈ।
ਹਾਂਜੀ।
ਹਾਂ, ਸਾਰੇ ਜਣੇ ਜ਼ੋਰ ਲਾ ਕੇ ਜੀ। ਬੜਾ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਹਾਂਜੀ, ਹਾਂਜੀ, ਇੱਥੇ ਹੀ ਆ।
ਖੁੱਚ ਖੁੱਚ ਲਾ ਕੇ ਜਿਹੜਾ ਬੈਠਿਆ ਜੀ, ਫਾਉਲ ਦਿੱਤਾ ਜਾਊਗਾ, ਨੋਟ ਕਰ ਲਿਓ। ਖੁੱਚ ਲਾ ਕੇ ਨਹੀਂ ਬੈਠਣਾ ਮੇਰਾ ਵੀਰ ਬਣ ਕੇ। ਅਸੀਂ ਚਾਹੁੰਦੇ ਨਹੀਂ ਕਿਸੇ ਨੂੰ ਫਾਉਲ ਦਈਏ, ਮੁਕਾਬਲਾ ਹੋਵੇ, ਵਧੀਆ ਹੋਵੇ। ਬਾਕੀ ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੈ ਤੇ ਕੋਸ਼ਿਸ਼ ਕਰਨੀ ਹੈ ਤੁਸੀਂ ਵੀ। कोशिश करने वालों की कभी हार नहीं होती, कभी ना करने वालों की जय जयकार नहीं होती। ਕੋਸ਼ਿਸ਼ ਕਰਨੀ ਹੈ ਬਿਲਕੁਲ ਮੇਰੇ ਵੀਰੋ, ਸਾਫ਼ ਗੇਮ ਖੇਡਣੀ ਹੈ, ਇਮਾਨਦਾਰੀ ਦਿਖਾਉਣੀ ਹੈ। ਬਾਕੀ ਤੁਹਾਡਾ ਮਾਣ ਤਾਣ ਭੈਣੀ ਸਾਹਿਬ ਵਾਲੇ, ਸ਼੍ਰੀ ਭੈਣੀ ਸਾਹਿਬ ਵਾਲਿਆਂ ਨੇ ਕਰ ਹੀ ਦੇਣਾ ਹੈ। ਇਸ ਧਰਤੀ ਦੇ ਉੱਪਰ ਖਿਡਾਰੀਆਂ ਦਾ ਮੁੱਲ ਪੈਂਦਾ ਹੀ ਉਹ ਧਰਤੀ ਹੈ ਜਿਹੜੀ ਧਰਤੀ ਨੇ ਵੱਡੇ ਵੱਡੇ ਪਲੇਅਰ ਪੈਦਾ ਕਰਕੇ ਦਿੱਤੇ ਹੈ। ਸਤਿਗੁਰ ਜੀ ਉਹਨਾਂ ਦੀ ਕਿਰਪਾ ਹੈ, ਇਸ ਧਰਤੀ ਦੇ ਉੱਪਰ ਹਾਕੀ ਦੀ ਦੁਨੀਆ ਦੇ ਵਿੱਚ ਵਰਲਡ ਪੱਧਰ ਤੇ ਨਾਮ ਹੈ ਮੇਰੇ ਵੀਰੋ। ਫੁੱਟਬਾਲ ਵਰਗ ਦੀ ਗੱਲ ਕਰੀਏ, ਪੂਰੇ ਇੰਡੀਆ ਦੇ ਵਿੱਚ ਸ਼੍ਰੀ ਭੈਣੀ ਸਾਹਿਬ ਦੀ ਜਿਹੜੀ ਕਲੱਬ ਹੈ ਉਹ ਖੇਡਦੀ ਹੈ। ਔਰ ਕ੍ਰਿਕਟ ਦੀ ਦੁਨੀਆ ਦੀ ਗੱਲ ਕਰੀਏ, ਬਹੁਤ ਵੱਡੇ ਵੱਡੇ ਪਲੇਅਰ ਇਸੇ ਧਰਤੀ ਨੇ ਪੈਦਾ ਕਰਕੇ ਦਿੱਤੇ ਹੈ। ਸਾਡੇ ਬੜੇ ਸਤਿਕਾਰਯੋਗ ਵੀਰਾਂ ਦਾ
ਕੀ ਕਹਿਣਾ ਅੱਜ ਦੇ ਮੁਕਾਬਲੇ ਬਾਰੇ? ਅੱਜ ਦੇ ਮੁਕਾਬਲੇ ਬਾਰੇ ਦੱਸੋ ਥੋੜ੍ਹਾ।
ਬਹੁਤ ਫਸਵਾਂ ਮੁਕਾਬਲਾ ਚੱਲ ਰਿਹਾ, ਰੱਸਾਕਸ਼ੀ ਦਾ ਫਾਈਨਲ ਮੈਚ ਆ।
ਵਾਹ ਜੀ।
ਦੋਨੇ ਟੀਮਾਂ ਦਾ ਅੱਡੀਆਂ ਤੱਕ ਜ਼ੋਰ ਲੱਗਿਆ ਹੋਇਆ।
ਟੀਮਾਂ ਦੱਸ ਦਿਓ ਨਾਮ। ਇੱਧਰਲੇ ਪਾਸੇ ਟੀਮ
ਗੁਲਾਟੀ। ਹਾਂ, ਹਾਂ, ਖਿੱਚ ਖਿੱਚ ਕੇ।
ਜਿਹੜੀ ਟੀਮ ਜਿੱਤੀ, ਸੁਰਿੰਦਰਪਾਲ ਜੀ ਸ਼ਿੰਦਾ ਬਿਜਲੀ ਵਾਲੇ, ਉਹਨਾਂ ਵੱਲੋਂ 1000 ਰੁਪਏ ਦਿੱਤਾ ਜਾਣਾ ਜਿਹੜੀ ਟੀਮ ਜਿੱਤੂਗੀ।
ਵਾਹ ਜਿੰਦਿਆ, ਨਹੀਂ ਰੀਸਾਂ।
ਪਿਆਰੇ ਭਾਈ, ਤੁਸੀਂ ਵੀ ਕਰੋ ਕੁਛ।
ਕਰਦੇ ਕਿ ਪਿੰਡ ਦੇ ਨਾਮ ਬੁਲਾਉਣ ਜੋਗੇ ਹੀ ਆ। ਕਰਦੇ ਹਾਂ। ਬੋਲਦੇ। ਉਹ ਕਰ ਲਾਂਗੇ, 3 ਦਿਨ ਪਏ ਜੇ, ਵਾਲੀਬਾਲ ਵੀ ਚੱਲਣੀ ਆ।
ਇਹ 3 ਦਿਨ ਚੱਲਣਾ ਲਗਾਤਾਰ?
ਹਾਂਜੀ, ਹਾਂਜੀ। ਆ ਖਿੱਚੀ ਜਾਂਦੇ, 3 ਦਿਨ ਖਿੱਚੀ ਜਾਣਾ।
ਉਹ ਦਿਖਾ ਵੀ ਇੱਧਰ, ਇੱਧਰ।
ਆ ਕਰ ਗੱਲ ਆ ਸੀ।
ਦੋਵੇਂ ਟੀਮਾਂ ਦਾ ਜ਼ੋਰ ਲੱਗਿਆ, ਇੱਕ ਵਾਰੀ ਤਾੜੀਆਂ ਮਾਰਦੇ ਦੋਵੇਂ ਟੀਮਾਂ ਲਈ।
ਖਿੱਚ ਕੇ ਜਰਾ ਕੁ।
ਬੁਰਜ ਦੁੰਨੇ ਵਾਲਾ ਖਿੱਚ ਕੇ ਥੋੜ੍ਹਾ ਜਿਹਾ। ਗੁੰਮਟੀ ਵਾਲਾ ਖਿੱਚ ਕੇ ਲੈ ਜਾਓ ਪਰੇ ਨੂੰ।
ਉਹ ਤਾਂ ਬਹਿ ਗਏ ਯਾਰ, ਉਹ ਬਹਿ ਗਏ,
ਬਹਿ ਗਏ, ਬਹਿ ਗਏ, ਬਹਿ ਗਏ।
ਹਾਂ। ਲਾਓ ਵੀ ਬੁਰਜ ਦੁੰਨੇ ਵਾਲੇ ਜ਼ੋਰ।
ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ।
ਖਿੱਚ ਕੇ, ਖਿੱਚ ਕੇ।
ਇੱਕ ਮਿੰਟ, ਮੈਨੂੰ ਕੰਮ ਹੈਗਾ, ਮੈਂ ਲਿਖਣਾ ਕਿਹੜਾ ਜਿੱਤੀ ਭਾਈ ਟੀਮ।
ਲੈ ਗਏ, ਲੈ ਗਏ।
ਜੇ ਡਰਾਅ ਹੋ ਗਈ ਤਾਂ ਫਿਰ ਉਹਦਾ ਇੱਕ ਇੱਕ ਕਰਨਾ ਪੈਣਾ ਭਾਈ। ਹਾਂਜੀ, ਉਸ ਤੋਂ ਬਾਅਦ ਫਾਈਨਲ ਹੈ।
ਗੁੰਮਟੀ ਵਾਲੇ ਜਿੱਤ ਗਏ।
ਲੈ ਵੀ।
ਗੁੰਮਟੀ ਵਾਲੇ
ਜਿੱਤੇ ਗੁੰਮਟੀ ਵਾਲੇ ਫਾਈਨਲ ਮੈਚ।
ਇੱਕ ਤਾੜੀ ਬੁਰਜ ਦੁੱਲੇ ਟੀਮ ਦੇ ਲਈ ਮਾਰੋ ਯਾਰ ਜ਼ੋਰਦਾਰ, ਬਹੁਤ ਤਗੜਾ ਖੇਡਿਆ, ਬਹੁਤ ਕੋਸ਼ਿਸ਼ ਕੀਤੀ ਹੈ।
ਉਹ ਇੱਥੇ ਆਉਣਾ ਤਾਂ ਦੋ ਟਰਾਫੀਆਂ ਮੈਨ ਆਫ the match ਦੀਆਂ ਮੰਗਾ ਲਈਏ।
ਗੁੰਮਟੀ ਕਲਾਂ ਵਾਲੇ ਮੁੰਡੇ, 1000 ਰੁਪਇਆ ਸੁਰਿੰਦਰ ਸ਼ਿੰਦਾ ਬਿਜਲੀ ਵਾਲਿਆਂ ਵੱਲੋਂ ਜਿਹੜਾ ਦਿੱਤਾ ਜਾਣਾ ਹੈ।
ਆ ਜਾਓ ਵੀ, ਲੈ ਲਓ।
ਕੁਲਫੀ ਵਾਲੇ ਵੀਰ ਸਾਡੇ ਹਰਪ੍ਰੀਤ।
ਉਹ ਆ ਜਾਓ, ਆ ਜਾਓ।
ਲੈ ਜੀ 1000 ਰੁਪਇਆ।
ਸਿੰਧੇ ਆ ਵੀ।
ਗੁੰਮਟੀ ਕਲਾਂ ਵਾਲੇ ਮੁੰਡੇ 1000 ਰੁਪਇਆ।